ਮੇਰੇ ਨਾਲ ਦਲਵੀਰ ਸਿੰਘ ਗੋਲਡੀ ਜੀ, ਸਾਡੇ ਐਕਸ ਐਮਐਲਏ ਧੂਰੀ ਤੋਂ, ਜਿਹੜੇ ਭਗਵੰਤ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ, ਸਾਡੇ ਡਿਸਟ੍ਰਿਕਟ ਬਠਿੰਡਾ ਦੇ ਪ੍ਰਧਾਨ ਖੁਸ਼ਪਾਲ ਸਿੰਘ ਜਟਾਣਾ, ਜਿਹੜੇ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜੇ ਸੀ, ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਦੇਵੀਰ ਸਿੰਘ ਢਿੱਲੋਂ, ਕਰਨ ਸਿੰਘ ਵੜਿੰਗ, ਸਾਡੇ ਸਪੋਕਸਪਰਸਨ ਮੈਡਮ ਅੰਮ੍ਰਿਤ ਗਿੱਲ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਖਾਸ ਮਕਸਦ ਇਹ ਹੈ ਕਿ ਕਰੀਬਨ ਜਿਹੜੀ ਐਕਟਿਵ ਇਲੈਕਸ਼ਨ ਹੈ, ਕੰਪੇਨਿੰਗ ਹੈ, ਉਹਨੂੰ 10 ਸਾਲ ਦੇ ਨੇੜੇ, 10 ਦਿਨ ਹੋ ਗਏ ਚੱਲਦੀ ਨੂੰ, ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਹੈ ਅਰੋੜਾ ਜੀ ਦੇ ਕਿ 1.5 ਸਾਲ ਚ ਪੂਰਾ ਵਿਕਾਸ ਕਰਾਵਾਂਗੇ। ਜਾਂ ਤਾਂ ਵਿਕਾਸ ਦੇ ਨਾਂ ਤੇ ਬੋਰਡ ਲੱਗੇ ਆ ਤੇ ਜਾਂ ਆਸ਼ੂ ਜੀ ਦੀ ਨੈਗੇਟਿਵ ਕੈਂਪੇਨ ਦੇ ਬੋਰਡ ਲੱਗੇ, ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਏ ਸਾਹਿਬ ਦੀ ਡੈਥ ਹੋ ਗਈ, ਵੈਸਟ ਦੀ ਇਲੈਕਸ਼ਨ ਆਈ, ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ 'ਚ ਭੇਜਿਆ ਜਾਵੇ। ਨਹੀਂ ਤਾਂ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ, ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮਐਲਏ। ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ, ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ। ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ ਵੋਟਰ ਸਾਹਿਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜ੍ਹਿਆ ਲਿਖਿਆ ਤੇ ਅਗਾਂਹ ਵਧੂ ਹਲਕਾ ਹੈ। ਜਿਹੜੇ ਇੱਥੋਂ ਦੇ ਵੋਟਰ ਹੈ, ਉਹ ਪ੍ਰੋਗਰੈਸਿਵ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਤੇ ਜੋ ਉਹਨਾਂ ਨੇ ਫੈਸਲਾ ਦੇਣਾ ਹੈ, ਉਹਦੇ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ। ਹੈਰਾਨੀ ਦੀ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਖਰਚਿਆ 7 ਕਰੋੜ 81 ਲੱਖ ਰੁਪਈਆ, ਉਹਦੇ ਚੋਂ ਸਿਰਫ 4 ਕਰੋੜ 81 ਲੱਖ ਰੁਪਈਆ ਲੁਧਿਆਣੇ ਤੇ ਖਰਚਿਆ, ਸਿਰਫ 4 ਕਰੋੜ 81 ਲੱਖ। ਪਿਛਲੇ ਸਮੇਂ ਦੌਰਾਨ ਅਰੋੜਾ ਸਾਹਿਬ ਨੇ, ਜਦੋਂ ਐਮਪੀ ਸੀਗੇ ਪੰਜਾਬ ਦੇ, ਲੁਧਿਆਣੇ ਦੇ ਐਮਪੀ ਸੀਗੇ, ਤੇ ਜਿਹੜੀ ਉਹਨਾਂ ਦੀ ਲਿਸਟ ਹੈ, ਜਿਵੇਂ ਉਹਨਾਂ ਨੇ ਫੰਡ ਖਰਚੇ ਹੈ, ਮੈਂ ਬੋਰਡ ਪੜ੍ਹਿਆ, ਐਡਵਰਟਾਈਜ਼ਮੈਂਟ ਪੜ੍ਹੀਆਂ, ਇਹ ਜ਼ਰੂਰ ਇਸ ਗੱਲ ਤੇ ਧਿਆਨ ਦਿਓ। ਉਹਨਾਂ ਵਿੱਚ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਮੈਂ ਹਸਪਤਾਲਾਂ ਦਾ ਬਹੁਤ ਫਾਇਦਾ ਕੀਤਾ, ਨਵੀਂਕਰਨ ਕੀਤਾ। ਉਹਨਾਂ ਨੇ ਕਿਹਾ ਮੈਂ ਸੜਕਾਂ ਦਾ ਬਹੁਤ ਫਾਇਦਾ ਕੀਤਾ। ਉਹਨਾਂ ਨੇ ਕਿਹਾ ਮੈਂ ਸਕੂਲ ਕਾਲਜਾਂ ਦਾ ਬਹੁਤ ਫਾਇਦਾ ਕੀਤਾ। ਅਰੋੜਾ ਸਾਹਿਬ ਦੇ ਆਪਦੇ ਫੰਡ ਵਿੱਚੋਂ ਸਿਰਫ ਖਰਚਿਆ 43% ਤੇ ਗਾਂਹ ਸੀਰੀਅਲ ਨੰਬਰ 244 ਤੇ ਸੜਕਾਂ ਵਾਸਤੇ ਲੁਧਿਆਣੇ ਟੋਟਲ ਅਰੋੜਾ ਸਾਹਿਬ ਨੇ ਖਰਚਿਆ 13,636 ਰੁਪਏ। ਆ ਮੇਰੇ ਕੋਲ ਹੈ, ਤੁਹਾਨੂੰ ਸਾਰਿਆਂ ਨੂੰ ਭੇਜ ਦਿਆਂਗੇ। ਸੀਰੀਅਲ ਨੰਬਰ 244, 13,636 ਰੁਪਏ। ਹੁਣ ਇਹ ਦੇਖ ਲਓ, 13,000 ਚ ਸੜਕ ਕਿਵੇਂ ਬਣੂਗੀ? ਇੱਥੇ ਤਾਂ ਜੇ ਟੋਏ ਆ, ਉਹ ਵੀ ਨਹੀਂ ਭਰੇ ਜਾਣੇ। ਇਹ ਮੈਂ ਅਰੋੜਾ ਸਾਹਿਬ ਦੇ ਵਿਜ਼ਨ ਦੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਿਹਾ, ਕਿਉਂਕਿ ਜਦੋਂ ਬੰਦਾ ਇਲੈਕਸ਼ਨ ਲੜਦਾ, ਇਸ਼ਤਿਹਾਰ ਜਿੰਨੇ ਮਰਜ਼ੀ ਲਾਈ ਜਾਵੇ, ਉਹਦਾ ਕੰਮਾਂ ਦਾ ਲੇਖਾ ਜੋਖਾ ਕਰਨਾ ਪੈਂਦਾ। ਪਿਛਲੇ ਸਮੇਂ ਦੌਰਾਨ ਅਰੋੜਾ ਸਾਹਿਬ ਪੰਜਾਬ ਦੇ ਐਮਪੀ ਸੀਗੇ, ਹੈਗੇ ਆ ਹੁਣ, ਤੇ ਉਹਨਾਂ ਨੇ ਕੀ ਕੀਤਾ ਮੈਂ ਉਹਦੇ ਬਾਰੇ ਦੱਸ ਰਿਹਾ ਤੇ ਔਨ ਰਿਕਾਰਡ ਹੈ ਸਭ ਕੁਝ। ਸੀਰੀਅਲ ਨੰਬਰ 256, ਉਹਨਾਂ ਨੇ ਕਹਿੰਦੇ ਕਮਰੇ ਤੇ ਹਾਲ ਸਕੂਲਾਂ ਵਿੱਚ ਤੇ ਕਾਲਜ ਵਿੱਚ, ਉਹਦੇ ਤੇ ਖਰਚਿਆ ਜੀ 8275 ਰੁਪਏ, ਰੰਗ ਕਰਾਇਆ ਡੈਸਕਾਂ ਨੂੰ। ਆਹ ਡਿਵੈਲਪਮੈਂਟ। ਅੱਗੇ ਸੀਰੀਅਲ ਨੰਬਰ 269, ਫਿਰ ਰੂਮ ਐਂਡ ਹਾਲ ਸਕੂਲਾਂ ਦੇ ਜਾਂ ਜਿਹੜੇ ਹੋਰ ਕੋਈ ਆਂਗਣਵਾੜੀਆਂ ਦੇ, 3400 ਰੁਪਈਆ। ਕਿਤੇ ਰੰਗ ਕਰਨ ਨੂੰ 3400 ਰੁਪਈਆ ਦਿੱਤਾ ਹੋਊਗਾ। ਅੱਗੇ ਜੀ ਸੀਰੀਅਲ ਨੰਬਰ 287, ਹਸਪਤਾਲ, ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਪੜ੍ਹ ਰਹੇ ਹੋ, ਕਹਿੰਦੇ ਮੈਂ ਬਹੁਤ ਨਵੀਂਕਰਨ ਕੀਤਾ। ਹਸਪਤਾਲਾਂ ਦਾ ਇਕਵਿਪਮੈਂਟ ਖਰੀਦਣ ਵਾਸਤੇ ਉਹਨਾਂ ਨੇ ਖਰਚਿਆ ਜੀ 6998 ਰੁਪਏ ਆਪਦੇ ਫੰਡ ਚੋਂ। ਇੱਕ ਖਰਚੀ ਉਹਨਾਂ ਨੇ ਸੀਰੀਅਲ ਨੰਬਰ 296 ਤੇ 1512 ਰੁਪਏ। ਹੁਣ ਦੇਖ ਲਓ, 1512 ਰੁਪਏ ਦੀ ਤਾਂ ਕੋਈ ਕੈਂਚੀ ਆਈ ਹੋਊਗੀ, ਜਾਂ ਵੱਧ ਤੋਂ ਵੱਧ ਕੋਈ ਨਾ ਕੋਈ ਉਹ ਜਿਹੜੇ ਡਾਕਟਰ ਨੈਪਕਿਨ ਜੇ ਵਰਤਦੇ ਉਹ ਆਏ ਹੋਣਗੇ। ਹੁਣ ਇਹਦਾ ਅਰੋੜਾ ਸਾਹਿਬ ਦੱਸਣ, ਮੇਰੇ ਕੋਲ ਤਾਂ ਜੋ ਕੁਝ ਉਹਨਾਂ ਨੇ ਖਰਚਿਆ ਉਹ ਸੀਰੀਅਲ ਵਾਈਜ਼ ਹੈ ਸਭ ਕੁਝ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀਰਾਂ ਨੂੰ ਵੀ ਤੇ ਲੁਧਿਆਣੇ ਵੈਸਟ ਵਾਲਿਆਂ ਨੂੰ ਵੀ ਕਿ ਯਾਰ, ਜਿਹੜੇ ਬੰਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਾ ਰਹੇ ਆ, ਲੱਖਾਂ ਰੁਪਏ ਦੇ, ਕਿ ਉਹਨਾਂ ਨੇ ਉਦੋਂ ਦੇ ਲਾਏ ਹੋਏ ਆ, ਬੋਰਡ ਨੀਲੇ ਕੀਤੇ ਪਏ ਆ ਉਹਨਾਂ ਨੇ ਸਾਰੇ, ਨੀਲੇ ਪੀਲੇ ਜੇ। ਉਹ ਬੰਦੇ ਆਪਦੇ ਜਿਹੜੇ ਉਹਨਾਂ ਕੋਲ ਪੈਸਾ ਸੀ, ਉਹਨਾਂ ਕੰਮਾਂ ਵਾਸਤੇ ਉਸ ਪੈਸੇ ਚੋਂ ਦੇਖ ਲਓ ਪਿਛਲੇ 3 ਸਾਲਾਂ ਚ ਉਹਨਾਂ ਨੇ ਕੀ ਖਰਚਿਆ। ਔਨ ਰਿਕਾਰਡ ਸਰਕਾਰ ਦਾ ਪੈਸਾ। ਪਹਿਲੀ ਗੱਲ ਤਾਂ ਖਰਚਾ 43%, ਪੈਸੇ ਨਹੀਂ ਖਰਚੇ ਗਏ। ਲੈ ਹੋਰ ਕੋਈ ਹੁੰਦਾ ਨਾ, ਆਸ਼ੂ ਵਰਗਾ, ਇਹ ਫੰਡ ਹੁੰਦਾ ਤੇ ਹੁਣ ਨੂੰ ਸਾਰਾ ਲੁਧਿਆਣੇ ਵੈਸਟ ਤੇ ਲੱਗੇ ਹੋਣੇ ਸੀ ਪੈਸੇ।
ਤੇ ਐਨ ਦਿਖਣੇ ਸੀ ਕਿ ਜਿਹੜੇ ਜਿਹੜੇ ਕੰਮ ਰਹਿੰਦੇ ਉਹ ਸਾਰੇ ਹੋਣੇ ਸੀ। ਤੇ ਅਰੋੜਾ ਸਾਹਿਬ ਤੋਂ ਤਾਂ ਆਪਦੇ ਪੈਸੇ ਨਹੀਂ ਖਰਚੇ ਗਏ। ਵਾਅਦੇ ਕਿੱਡੇ ਕਿੱਡੇ ਇਸ਼ਤਿਹਾਰਾਂ 'ਚ ਕਰੀ ਜਾਂਦੇ ਆ, ਨੈਗੇਟਿਵ ਕੈਂਪੇਨ ਚਲਾ ਰਹੇ ਆ, ਨਾ ਗੁੱਸਾ ਨਾ ਹੰਕਾਰ। ਜਦੋਂ ਕਰਨਾ ਹੀ ਕੱਖ ਨਹੀਂ, ਗੁੱਸਾ ਵੀ ਨਹੀਂ ਆਉਣਾ, ਹੰਕਾਰ ਵੀ ਨਹੀਂ ਆਉਣਾ। ਜੋ ਕੰਮ ਹੀ ਨਹੀਂ ਕਰਨਾ, ਕਿਸੇ ਨੂੰ ਮਿਲਣਾ ਹੀ ਨਹੀਂ, ਤੇ ਕਾਹਦਾ ਗੁੱਸਾ ਤੇ ਕਾਹਦਾ ਹੰਕਾਰ? ਸੋ ਉਹਨਾਂ ਨੇ ਇਹ, ਮੈਂ ਤਾਂ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। Arora Sahib is not a new candidate. Arora ਸਾਹਿਬ ਨੂੰ ਪੰਜਾਬ ਵੱਲੋਂ ਐਮਪੀ ਬਣਾਇਆ ਗਿਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ, ਐਮਐਲਏ ਨੇ ਬਣਾਇਆ। ਉਹਨਾਂ ਨੇ ਪਿਛਲੇ ਸਮੇਂ 'ਚ ਆਪ ਦੀ ਕਾਰਜਕਾਰੀ ਕੀ ਹੈ ਅਰੋੜਾ ਸਾਹਿਬ ਦੀ, ਉਹ ਤੁਹਾਨੂੰ ਦੱਸ ਰਹੇ ਹਾਂ। ਸੋ ਬਿਲਕੁਲ ਗਲਤ ਵਾਅਦਿਆਂ 'ਚ ਆਉਣ ਦੀ ਲੋੜ ਨਹੀਂ। ਤਾਂ ਕਿ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਰਾਵੋ, ਇੱਕ ਨੈਰੇਟਿਵ ਹੁਣ ਸਰਕਾਰ ਬਣਾ ਰਹੀ ਹੈ ਕਿ ਅਰੋੜਾ ਸਾਹਿਬ ਨੂੰ ਅਸੀਂ ਡਿਪਟੀ ਸੀਐਮ ਬਣਾਵਾਂਗੇ ਜਾਂ ਮੰਤਰੀ ਬਣਾਵਾਂਗੇ। ਮੈਨੂੰ ਇੱਕ ਬੇਨਤੀ ਹੈ, ਪਿਛਲੇ 3.5 ਸਾਲਾਂ ਚੋਂ ਜਿੰਨੇ ਮੰਤਰੀ ਹੈ ਉਹਨਾਂ ਤੋਂ ਦੇਖ ਲਓ, ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ, ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ। ਕਟਾਰੂਚੱਕ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਸਰਾਰੀ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਉਹ ਕਿਹੜੇ ਸੀ ਉਹ ਜਲੰਧਰ ਵਾਲੇ ਯਾਰ, ਬਲਕਾਰ ਸਿੰਘ, ਉਹਨਾਂ ਦੀ ਕੀ ਪ੍ਰਾਪਤੀ ਹੈ, ਜਾਂ ਹੋਰ ਕਿਸੇ ਦੀ ਕੀ ਪ੍ਰਾਪਤੀ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ, ਜਿਹੜੇ ਅੱਗੇ 18-15 ਮਿਨਿਸਟਰ ਤੁਰੇ ਫਿਰਦੇ ਆ, 3.5 ਸਾਲਾਂ 'ਚ ਉਹਨਾਂ ਦੀਆਂ ਕੀ ਪ੍ਰਾਪਤੀ, ਤੇ ਸਾਲ 'ਚ ਅਰੋੜਾ ਸਾਹਿਬ ਦੀ ਕੀ ਪ੍ਰਾਪਤੀ ਹੋ ਜਾਣੀ। ਸੋ ਮੇਰੀ ਬੇਨਤੀ ਹੈ ਲੁਧਿਆਣੇ ਵੈਸਟ ਵਾਲਿਆਂ ਨੂੰ ਕਿ ਇਹ ਪਾਰਟੀ ਸਿਰਫ ਇਸ਼ਤਿਹਾਰਾਂ ਵਾਲੀ ਪਾਰਟੀ ਹੈ, ਇਹ ਪਾਰਟੀ ਸਿਰਫ ਗਲਤ ਪ੍ਰਚਾਰ ਕਰਨ ਵਾਲੀ ਪਾਰਟੀ ਹੈ। ਇਹ ਪਾਰਟੀ ਨੇ ਅੱਗੇ ਟੋਪੀ ਪਾ ਕੇ, ਟੋਪੀਆਂ ਪਾ ਪਾ ਫਿਰਦੇ ਹੁੰਦੇ ਸੀ। ਹੁਣ ਕਿਸੇ ਦੇ ਸਿਰ ਤੇ ਕਦੀ ਟੋਪੀ ਦੇਖੀ? ਕਿਸੇ ਦੇ ਗਲ 'ਚ ਕਦੀ ਮਫਲਰ ਦੇਖਿਆ ਹੁਣ? ਠੀਕ ਹੈ, ਤੇ ਇਹ ਟੋਪੀਆਂ ਪਾ ਪਾ ਫਿਰਦੇ ਸੀ ਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹੋ ਜਿਹੀ ਟੋਪੀ ਪਵਾਈ, ਪੰਜਾਬ ਦੇ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਪਿਛਲੇ 3.5 ਸਾਲਾਂ ਤੋਂ ਉਹਨਾਂ ਨਾਲ ਹੋਇਆ ਕੀ ਹੈ। ਸੋ ਇਸ ਕਰਕੇ ਸਾਰਾ ਤੇ ਸਾਰਾ ਜ਼ੋਰ ਟੇਢੇ ਜਾਂ ਸਿੱਧੇ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੂੰ ਪਾਰਲੀਮੈਂਟ ਭੇਜਣ ਦਾ ਹੋ ਰਿਹਾ ਹੈ। ਸੋ ਲੁਧਿਆਣੇ ਵੈਸਟ ਵਾਲਿਓ, ਬੇਨਤੀ ਹੈ, ਜੇ ਅਰੋੜਾ ਸਾਹਿਬ ਨੂੰ ਵੀ ਅੰਦਰ ਵਾੜ ਕੇ ਕੱਲਿਆਂ ਨੂੰ ਪੁੱਛ ਲਓ ਨਾ ਕਿ ਤੁਸੀਂ ਜਿੱਤਣਾ, ਉਹਨਾਂ ਕਹਿਣਾ ਮੈਂ ਨਹੀਂ ਜਿੱਤਣਾ, ਮੈਂ ਤਾਂ ਐਮਪੀ ਠੀਕ। ਜੇ ਕੱਲਿਆਂ ਨੂੰ ਪੁੱਛ ਲਓ, ਨਿੱਕੀ ਜਿਹੀ ਗੱਲ ਹੈ, ਜੇ ਕਿਸੇ ਕੋਲ ਕਾਰ ਦੀ ਚਾਬੀ ਹੋਵੇ, ਨਵੀਂ ਕਾਰ ਦੀ, ਤੇ ਉਹ ਤੋਂ ਖੋਹ ਕੇ ਉਹਨੂੰ ਆਟੋ ਰਿਕਸ਼ੇ ਦੀ ਚਾਬੀ ਦੇ ਦਿਓ ਤਾਂ ਖੁਸ਼ ਹੋਊਗਾ ਕਿ ਨਾਰਾਜ਼ ਹੋਊਗਾ? ਸੋ ਕੇਜਰੀਵਾਲ ਸਾਹਿਬ ਤੇ ਧੱਕੇ ਨਾਲ ਲੜਾਇਆ ਇਹਨਾਂ ਨੂੰ, ਤੇ ਜਿਨ੍ਹਾਂ ਨੂੰ ਲੜਾਇਆ ਇਹਨਾਂ ਦੇ ਕੈਂਡੀਡੇਟ, ਉਹਨਾਂ ਦੀਆਂ ਪ੍ਰਾਪਤੀਆਂ ਜੋ ਹੈਗੀਆਂ, ਕਿਉਂਕਿ ਦੇਖੋ ਐਮਪੀ ਛੋਟੀ ਗੱਲ ਨਹੀਂ ਹੁੰਦੀ, 18 ਕਰੋੜ ਰੁਪਈਆ ਹੁਣ ਤਾਈਂ ਉਹਨਾਂ ਨੂੰ ਫੰਡ ਮਿਲਿਆ, ਤੇ ਜਿਨ੍ਹਾਂ ਨੂੰ ਲੜਾ ਰਹੇ ਆ ਉਹਨਾਂ ਦੀਆਂ ਅਗਾਂਹ ਤੁਹਾਨੂੰ ਪ੍ਰਾਪਤੀਆਂ ਦੱਸ ਰਹੀਆਂ ਕਿ ਤੁਸੀਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਹੋ।
ਕਿਉਂ, ਕੀ ਜਾਦੂ ਕਰਨਗੇ? ਕਿਸੇ ਗੱਲ ਤੇ ਉਹਨਾਂ ਨੇ ਬੋਲਣਾ ਨਹੀਂ। ਸੋ ਮੇਰੀ ਬੇਨਤੀ ਹੈ ਤੁਹਾਨੂੰ ਵੀ ਵੀਰਾਂ ਨੂੰ ਕਿ ਯਾਰ ਫੇਰ ਨਾ ਠੱਗੇ ਜਾਇਓ, ਫੇਰ ਨਾ ਗੱਲਾਂ 'ਚ ਆ ਜਾਇਓ। ਤੇ ਕਈ ਵਾਰੀ ਨਾ ਇੱਕ ਇਹ ਨਰੇਟਿਵ ਬਣਾਉਂਦੇ ਆ ਜਿਹੜੇ ਆਮ ਲਿਖਦੇ ਆ ਕਿ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ। ਮੇਰੀ ਇੱਕ ਬੇਨਤੀ ਹੈ ਕਿ 92 ਤੁਰੇ ਫਿਰਦੇ ਆ ਤੇ ਕੋਈ ਕਸਰ ਆਪ ਦੇ ਐਮਐਲਏਆਂ ਦੀ? ਤੁਸੀਂ ਪ੍ਰੈਸ ਵਾਲੇ ਵੀਰ ਨਿੱਧੜਕ ਆਪ ਦੇ ਐਮਐਲਏ ਦਾ ਕੋਈ ਨਾ ਕੋਈ ਕੰਮ ਦਿਖਾ ਦਿੰਦੇ ਹੋ। ਪੰਜਾਬ ਦੇ ਲੋਕਾਂ ਦੇ ਹੱਥ ਖੜੇ ਹੋਏ ਪਏ, ਇੱਕ ਹੋਰ ਤੋਂ ਕੀ ਕਰਾਉਣਾ ਪੰਜਾਬ ਦੇ ਲੋਕਾਂ ਨੇ?